ਤਸਵੀਰਾਂ ਜਲਾਲਾਬਾਦ ਹਲਕੇ ਦੇ ਪਿੰਡ ਪਾਲੀਵਾਲਾ ਤੋਂ ਸਾਹਮਣੇ ਆਈਆਂ, ਜਿੱਥੇ ਸਕੂਲ ਦੇ ਵਿੱਚ ਬਤੌਰ ਅਧਿਆਪਕ ਸੇਵਾਵਾਂ ਨਿਭਾ ਰਹੇ ਅਮਰੀਕ ਸਿੰਘ ਉਸ ਵੇਲੇ ਹੈਰਾਨ ਹੋ ਗਿਆ ਜਦ ਉਸ ਦੇ ਮੋਬਾਈਲ ਤੇ ਗਿਆਰਾਂ ਵੱਜ ਕੇ ਬਾਈ ਮਿੰਟ ਤੇ ਇੱਕ ਮੈਸੇਜ ਆਇਆ, ਜਿਸ ਦੇ ਵਿੱਚ ਲਿਖਿਆ ਸੀ ਕਿ ਤੁਹਾਡਾ ਬਿਨਾਂ ਹੈਲਮਟ ਤੋਂ ਬਾਈਕ ਚਲਾਉਣ ਦਾ ਇੱਕ ਹਜ਼ਾਰ ਰੁਪਏ ਦਾ ਜੁਰਮਾਨਾ ਕੀਤਾ ਗਿਆ। ਦੱਸ ਦਈਏ ਕਿ ਮਾਸਟਰ ਅਮਰੀਕ ਸਿੰਘ ਦਾ ਕਹਿਣਾ ਹੈ ਕਿ ਉਹ ਅੱਜ ਤੱਕ ਮੋਟਰਸਾਈਕਲ ਤੇ ਕਦੇ ਮੋਹਾਲੀ ਗਏ ਹੀ ਨਹੀਂ, ਫਿਰ ਇਹੋ ਜਿਹੇ ਦੇ ਵਿੱਚ ਜਦ ਉਹ ਸਕੂਲ ਦੇ ਵਿੱਚ ਬੈਠੇ ਬੱਚਿਆਂ ਨੂੰ ਪੜ੍ਹਾ ਰਹੇ ਸਨ ਤਾਂ ਉਹਨਾਂ ਦਾ ਮੋਹਾਲੀ ਵਿਖੇ ਚਲਾਨ ਕਿਵੇਂ ਕੱਟਿਆ ਗਿਆ। ਦੱਸ ਦਈਏ ਕਿ ਉਹਨਾਂ ਦੇ ਮੋਬਾਈਲ ਦੇ ਉੱਤੇ ਆਏ ਮੈਸੇਜ ਦੇ ਵਿੱਚ ਦੱਸਿਆ ਗਿਆ ਕਿ ਬਿਨਾਂ ਹੈਲਮਟ ਦੇ ਤੁਹਾਡਾ ਫਰੈਂਕੋ ਚੌਂਕ, ਫਰੈਂਕੋ ਹੋਟਲ ਦੇ ਨਜ਼ਦੀਕ ਇੱਕ ਨੰਬਰ ਲੇਨ ਦੇ ਵਿੱਚ ਚਲਾਨ ਕੱਟਿਆ ਗਿਆ। ਦੱਸ ਦਈਏ ਕਿ ਮਾਸਟਰ ਅਮਰੀਕ ਸਿੰਘ ਦਾ ਇੱਕ ਹਜ਼ਾਰ ਰੁਪਏ ਦਾ ਜੁਰਮਾਨੇ ਦਾ ਮੈਸੇਜ ਆਇਆ, ਜਿਸ ਤੋਂ ਬਾਅਦ ਮਾਸਟਰ ਹੈਰਾਨ ਰਹਿ ਗਿਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਮਾਸਟਰ ਅਮਰੀਕ ਸਿੰਘ ਨੇ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਇਸ ਦੀ ਪੂਰੀ ਤਰ੍ਹਾਂ ਦੇ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਮਾਸਟਰ ਅਮਰੀਕ ਸਿੰਘ ਦਾ ਦਾਅਵਾ ਹੈ ਕਿ ਉਹ ਕਦੇ ਮੋਹਾਲੀ ਆਪਣਾ ਮੋਟਰਸਾਈਕਲ ਲੈ ਕੇ ਗਏ ਹੀ ਨਹੀਂ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਲੋਕਾਂ ਦੇ ਘਰ ਖੜ੍ਹੇ ਵਹੀਕਲਾਂ ਦੇ ਚਲਾਨ ਮੋਹਾਲੀ ਜਾਂ ਫਿਰ ਚੰਡੀਗੜ੍ਹ ਵਿਖੇ ਕੱਟੇ ਜਾ ਰਹੇ ਨੇ। ਇਸ ਮਾਮਲੇ ਤੇ ਟ੍ਰੈਫਿਕ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਮੋਹਾਲੀ ਅਤੇ ਚੰਡੀਗੜ੍ਹ ਵਿਖੇ ਜਾਅਲੀ ਨੰਬਰ ਪਲੇਟਾਂ ਲਗਾ ਕੇ ਕੁਝ ਲੋਕ ਮੋਟਰਸਾਈਕਲ ਚਲਾਉਂਦੇ ਨੇ ਅਤੇ ਜਦ ਉਹ ਕਿਸੇ ਕਾਨੂੰਨ ਦੀ ਉਲੰਘਣਾ ਕਰਦੇ ਨੇ ਤਾਂ ਮੋਟਰਸਾਈਕਲ ਜਾਂ ਫਿਰ ਕਾਰ ਦੇ ਅਸਲੀ ਮਾਲਕ ਨੂੰ ਉਸ ਦਾ ਚਲਾਨ ਪਹੁੰਚ ਜਾਂਦਾ ਹੈ। ਦੱਸ ਦਈਏ ਕਿ ਇਹ ਇੱਕ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ ਅਤੇ ਲੋਕ ਘਰ ਦੇ ਵਿੱਚ ਬੈਠੇ ਹੀ ਖੱਜਲ ਖਰਾਬ ਹੋ ਰਹੇ ਨੇ। ਜ਼ਰੂਰਤ ਹੈ ਇਸ ਵੱਲ ਧਿਆਨ ਦੇਣ ਦੀ ਅਤੇ ਇਸ ਤਰ੍ਹਾਂ ਦੇ ਮਸਲਿਆਂ ਤੇ ਠੱਲ੍ਹ ਪਾਉਣ ਦੀ।
ਮੈਂ ਅਮਰੀਕ ਸਿੰਘ ਸਨ of Chann Singh, ਵਾਸੀ ਚੱਕ ਬਲੋਚਾਂ ਦਾ ਰਹਿਣ ਵਾਲਾ ਵਾਲਾ ਹਾਂ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪਾਲੀਵਾਲਾ ਵਿ- ਵਿੱਚ ਵਿਖੇ ਆਪਣੀ ਸੇਵਾਵਾਂ ਦੇ ਰਿਹਾ ਹਾਂ। ਇੱਕੀ ਮਾਰਚ ਦੋ ਹਜ਼ਾਰ ਪੱਚੀ ਜੋ ਕਿ ਮੈਂ ਸਕੂਲ ਵਿੱਚ ਹਾਜ਼ਰ ਸੀ ਤੇ ਮੇਰਾ ਮੋਟਰਸਾਈਕਲ ਵੀ ਹਾਜ਼ਰ ਸੀ। ਇਹ ਚਲਾਨ ਮੇਰਾ ਮੋਹਾਲੀ ਵਿਖੇ ਕੱਟਿਆ, ਇਹ ਚਲਾਨ ਕੱਟਿਆ ਗਿਆ ਹੈ ਗਿਆਰਾਂ ਵਜੇ ਤੋਂ ਬਾਈ ਮਿੰਟ ਤੇ, ਜਦੋਂ ਕਿ ਉਸ ਟਾਈਮ ਮੇਰਾ ਸ- ਮੋਟਰਸਾਈਕਲ ਤੇ ਮੈਂ ਸਕੂਲ ਵਿੱਚ ਹਾਜ਼ਰ ਸੀ। ਤੇ ਇਹ ਚਲਾਨ ਜਿਹੜਾ ਮੇਰਾ ਕੱਟਿਆ ਗਿਆ ਹੈ, ਇਹਦੇ ਤੇ ਛਾਣਬੀਨ ਕਰਕੇ ਇਸ ਨੂੰ ਕੈਂਸਲ ਕਰ ਦਿੱਤਾ ਜਾਵੇ। ਧੰਨਵਾਦ।
ਮੈਂ ਹਰਭਜਨ ਲਾਲ, ਮੁੱਖ ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਪਾਲੀਵਾਲਾ ਵਿਖੇ ਕੰਮ ਕਰ ਰਿਹਾ ਹਾਂ। ਮੇਰੇ ਨਾਲ ਇਹ ਅਮਰੀਕ ਸਿੰਘ ਸਨ of Chann Singh E T T ਅਧਿਆਪਕ ਬਤੌਰ ਸੇਵਾਵਾਂ ਦੇ ਰਹੇ ਹਨ।
ਇਹ ਇਹਨਾਂ ਦਾ ਪਿੰਡ ਬਲੋਚਾਂ ਇੱਥੋਂ ਲਗਭਗ ਸੱਤ ਕਿਲੋਮੀਟਰ ਦੂਰ ਹੈ। ਇਹ ਰੋਜ਼ਾਨਾ ਹੈਲਮਟ ਲਾ ਕੇ ਸਕੂਲ ਆਉਂਦੇ ਹਨ। ਉਸ ਦਿਨ ਇੱਕੀ ਤਰੀਕ ਨੂੰ ਗਿਆਰਾਂ ਵੱਜ ਕੇ ਬਾਈ ਮਿੰਟ ਤੇ ਇਹਨਾਂ ਦਾ ਮੋਟਰਸਾਈਕਲ ਸਕੂਲ ਵਿੱਚ ਹਾਜ਼ਰ ਸੀ, ਜੋ ਕਿ ਇੱਥੇ ਹੈ। ਇਹਨਾਂ ਦਾ ਚਲਾਨ ਮੋਹਾਲੀ ਵਿਖੇ ਕੀਤਾ ਗਿਆ ਹੈ, ਜੋ ਕਿ ਬਿਲਕੁਲ ਨਜਾਇਜ਼ ਹੈ। ਇਸ ਦੀ ਬਣਦੀ ਤਫਤੀਸ਼ ਕਰਕੇ ਇਸ ਚਲਾਨ ਨੂੰ ਕੈਂਸਲ ਕੀਤਾ।